ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਸਥਾਪਕ ਅਤੇ ਪਹਿਲੇ ਗੁਰੂ ਸਨ। ਉਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਤਲਵੰਡੀ, ਅੱਜ ਦਾ ਨਾਂ ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ ਅਤੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ ਸੀ। ਬਚਪਨ ਤੋਂ ਹੀ ਗੁਰੂ ਨਾਨਕ ਦੇਵ ਜੀ ਵਿਚਾਰਸ਼ੀਲ ਅਤੇ ਅਧਿਆਤਮਿਕ ਸੁਭਾਅ ਵਾਲੇ ਸਨ। ਅਧਿਆਤਮਕ ਜੀਵਨ। ਗੁਰੂ ਨਾਨਕ ਦੇਵ ਜੀ ਨੂੰ ਪ੍ਰਭੂ ਦੀ ਪ੍ਰਾਪਤੀ ਹੋਈ ਅਤੇ ਉਹਨਾਂ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ, ਰੱਬ ਇੱਕ ਹੈ। ਉਹਨਾਂ ਨੇ ਜਾਤੀ ਪਾਤੀ, ਊਚ ਨੀਚ, ਅੰਧ ਵਿਸ਼ਵਾਸ ਅਤੇ ਪਖੰਡ ਦਾ ਵਿਰੋਧ ਕੀਤਾ। ਉਦਾਸੀਆਂ। ਗੁਰੂ ਨਾਨਕ ਦੇਵ ਜੀ ਨੇ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਉਹਨਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਨਾਲ ਨਾਲ ਮੱਕਾ, ਮਦੀਨਾ, ਸ਼੍ਰੀਲੰਕਾ, ਤਿੱਬਤ ਆਦਿ ਥਾਵਾਂ ਤੱਕ ਗਏ ਅਤੇ ਸੱਚ, ਪਿਆਰ ਤੇ ਸਮਾਨਤਾ ਦਾ ਪ੍ਰਚਾਰ ਕੀਤਾ। ਮੁੱਖ ਸਿੱਖਿਆਵਾਂ: ਨਾਮ ਜਪੋ, ਪ੍ਰਭੂ ਦਾ ਨਾਮ ਸਿਮਰੋ, ਕਿਰਤ ਕਰੋ, ਇਮਾਨਦਾਰੀ ਨਾਲ ਮਿਹਨਤ ਕਰੋ, ਵੰਡ ਛਕੋ, ਆਪਣੀ ਕਮਾਈ ਹੋਰਾਂ ਨਾਲ ਸਾਂਝੀ ਕਰੋ, ਸਾਰੇ ਮਨੁੱਖ ਬਰਾਬਰ ਹਨ, ਨਾਰੀ ਤੇ ਨਰ ਵਿੱਚ ਕੋਈ ਭੇਦ ਨਹੀਂ। ਬਾਣੀ। ਗੁਰੂ ਨਾਨਕ ਦੇਵ ਜੀ ਬਾਣੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜਪਜੀ ਸਾਹਿਬ ਉਹਨਾਂ ਦੀ ਪ੍ਰਸਿੱਧ ਬਾਣੀ ਹੈ। ਜੋਤੀ ਜੋਤ। ਗੁਰੂ ਨਾਨਕ ਦੇਵ ਜੀ ਨੇ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਕਰਤਾਰਪੁਰ ਸਾਹਿਬ ਵਿਖੇ ਜੋਤੀ ਜੋਤ ਸਮਾਈ। ਉਹਨਾਂ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਦੂਜੇ ਗੁਰੂ ਬਣੇ। ਗੁਰੂ ਨਾਨਕ ਦੇਵ ਜੀ ਦੀ ਜੀਵਨੀ ਮਨੁੱਖਤਾ, ਸੇਵਾ, ਸੱਚ ਅਤੇ ਭਾਈਚਾਰੇ ਦਾ ਮਹਾਨ ਸੰਦੇਸ਼ ਦਿੰਦੀ ਹੈ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਤੱਕ ਸੱਚ, ਪਿਆਰ ਅਤੇ ਸਮਾਨਤਾ ਦਾ ਸੰਦੇਸ਼ ਪਹੁੰਚਾਉਣ ਲਈ ਚਾਰ ਵੱਡੀਆਂ ਉਦਾਸੀਆਂ, ਧਾਰਮਿਕ ਯਾਤਰਾਵਾਂ ਕੀਤੀਆਂ। ਪਹਿਲੀ ਉਦਾਸੀ ਪੰਦਰਾਂ ਸੌ ਤੋਂ ਪੰਦਰਾਂ ਸੌ ਛੇ ਈਸਵੀ, ਦਿਸ਼ਾ ਪੂਰਬ ਵੱਲ, ਮਨੁੱਖ ਸਥਾਨ ਮੁੱਖ ਸਥਾਨ ਸਹੀਦਪੁਰ, ਹਰਿਦੁਆਰ, ਬਨਾਰਸ, ਪਟਨਾ, ਅਸਾਮ, ਬੰਗਾਲ। ਇੱਥੇ ਗੁਰੂ ਜੀ ਨੇ ਕਰਮਕਾਂਡ, ਪਖੰਡ ਅਤੇ ਜਾਤੀ ਪਾਤੀ ਦਾ ਵਿਰੋਧ ਕੀਤਾ।
ਦੂਜੀ ਉਦਾਸੀ ਪੰਦਰਾਂ ਸੌ ਛੇ ਤੋਂ ਪੰਦਰਾਂ ਸੌ ਤੇਰਾਂ ਈਸਵੀ, ਦਿਸ਼ਾ ਦੱਖਣ ਵੱਲ, ਮੁੱਖ ਸਥਾਨ ਰਾਜਸਥਾਨ, ਮਹਾਰਾਸ਼ਟਰ, ਸ਼੍ਰੀਲੰਕਾ। ਗੁਰੂ ਜੀ ਨੇ ਘਰ ਗ੍ਰਸਤ ਵਿੱਚ ਰਹਿ ਕੇ ਭਗਤੀ ਕਰਨ ਦਾ ਸੰਦੇਸ਼ ਦਿੱਤਾ। ਤੀਜੀ ਉਦਾਸੀ ਪੰਦਰਾਂ ਸੌ ਚੌਦਾਂ ਤੋਂ ਪੰਦਰਾਂ ਸੌ ਅਠਾਰਾਂ ਈਸਵੀ, ਦਿਸ਼ਾ ਉੱਤਰ ਵੱਲ, ਮੁੱਖ ਸਥਾਨ ਹਿਮਾਲਿਆ, ਕਸ਼ਮੀਰ, ਤਿੱਬਤ। ਸਿੱਧਾਂ ਨਾਲ ਸੰਵਾਦ ਕਰਕੇ ਅਸਲੀ ਯੋਗ ਅਤੇ ਨਾਮ ਸਿਮਰਨ ਦੀ ਸਿੱਖਿਆ ਦਿੱਤੀ। ਚੌਥੀ ਉਦਾਸੀ ਪੰਦਰਾਂ ਸੌ ਉੱਨੀ ਤੋਂ ਪੰਦਰਾਂ ਸੌ ਇੱਕੀ ਈਸਵੀ, ਦਿਸ਼ਾ ਪੂਰਬ ਵੱਲ, ਮੁੱਖ ਸਥਾਨ ਮੱਕਾ, ਮਦੀਨਾ, ਬਗਦਾਦ। ਗੁਰੂ ਜੀ ਨੇ ਧਾਰਮਿਕ ਅੰਧ ਵਿਸ਼ਵਾਸ ਅਤੇ ਰਸਮਾਂ ਤੋਂ ਉੱਪਰ ਉੱਠ ਕੇ ਇੱਕ ਪਰਮਾਤਮਾ ਦੀ ਭਗਤੀ ਦਾ ਉਪਦੇਸ਼ ਦਿੱਤਾ। ਉਦਾਸੀਆਂ ਦਾ ਮੁੱਖ ਸੰਦੇਸ਼ ਇੱਕ ਪਰਮਾਤਮਾ ਦੀ ਭਗਤੀ ਹੈ। ਸਾਰੇ ਮਨੁੱਖ ਬਰਾਬਰ ਹਨ। ਨਾਮ ਸਿਮਰਨ, ਕਿਰਤ ਅਤੇ ਵੰਡ ਛਕਣਾ, ਪਖੰਡ ਅਤੇ ਅੰਧ ਵਿਸ਼ਵਾਸ ਦਾ ਤਿਆਗ। ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਮਨੁੱਖਤਾ ਲਈ ਅਧਿਆਤਮਿਕ ਜਾਗਰੂਕਤਾ ਦਾ ਮਹਾਨ ਪ੍ਰਕਾਸ਼ ਸਨ।